'ਚ ਚੱਲ ਰਿਹਾ ਕੌਮੀ ਇਨਸਾਫ ਮੋਰਚਾ। ਪਹਿਲਾਂ ਸ਼ੰਭੂ ਬਾਰਡਰ ਤੋਂ ਵੱਡੇ ਐਲਾਨ ਹੋਏ, ਖਨੌਰੀ ਬਾਰਡਰ ਤੋਂ ਐਲਾਨ ਹੋਏ ਤੇ ਹੁਣ ਕੌਮੀ ਇਨਸਾਫ ਮੋਰਚੇ ਤੋਂ ਵੱਡਾ ਐਲਾਨ ਹੋ ਚੁੱਕਿਆ। 25 ਤਰੀਕ ਨੂੰ ਵੱਡਾ ਕੰਮ ਕਰਨ ਜਾ ਰਹੇ ਨੇ ਨਿਹੰਗ ਸਿੰਘ। ਨਿਹੰਗ ਜਥੇਬੰਦੀਆਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਡਟੀਆਂ ਹੋਈਆਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ, ਤੇ ਹੁਣ ਨਿਹੰਗ ਸਿੰਘ ਕਿਸਾਨੀ ਮੋਰਚੇ ਦੇ ਵਿੱਚ ਪਹੁੰਚੇ ਨੇ ਸੱਦਾ ਲੈ ਕੇ। ਕਿਹੜਾ ਸੱਦਾ ਲੈ ਕੇ ਪਹੁੰਚੇ ਨੇ? ਬਾਬਾ ਰਾਜਾ ਰਾਜ ਪਹੁੰਚੇ ਨੇ। ਪੂਰੀ ਜਾਣਕਾਰੀ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮਕੇ ਦੇ ਵੱਲੋਂ ਦਿੱਤੀ ਗਈ ਆ। ਆਖਰ ਕੀ ਕੁਝ ਹੋਣ ਵਾਲਾ 25 ਜਨਵਰੀ ਨੂੰ, ਪੂਰੀ ਗੱਲਬਾਤ ਤੁਹਾਨੂੰ ਬਲਵੰਤ ਸਿੰਘ ਬਹਿਰਾਮਕੇ ਦੀ ਜ਼ੁਬਾਨੀ ਸੁਣਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ, ਸਭ ਨੂੰ ਪਤਾ ਕਿ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ। ਮੋਰਚੇ ਚੜ੍ਹਦੀ ਕਲਾ ਵਾਸਤੇ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ, ਤਾਲਮੇਲ ਕਮੇਟੀ ਮੋਰਚੇ ਦੇ ਵੱਲੋਂ ਇੱਕ ਮਹਾਪੰਚਾਇਤ 25 ਜਨਵਰੀ ਨੂੰ ਸੱਦੀ ਗਈ ਆ। ਅਸੀਂ ਸਾਰੀਆਂ ਹੀ ਘੱਟ ਗਿਣਤੀਆਂ ਜਿਹੜੀਆਂ ਭਾਰਤ ਦੇ ਵਿੱਚ ਵਸਦੀਆਂ ਨੇ, ਇੱਕ ਮਹਾਪੰਚਾਇਤ, ਕਈ ਵਾਰੀ ਭੁਲੇਖਾ ਹੁੰਦਾ ਵੀ ਕਿਸਾਨਾਂ ਦੀ ਮਹਾਪੰਚਾਇਤ, ਇਹਦੇ ਵਿੱਚ ਅਸੀਂ ਸਾਰਿਆਂ ਨੂੰ ਬੁਲਾਇਆ ਗਿਆ, ਇਨਵਾਈਟ ਕੀਤਾ, ਜਿਹਨੇ ਘੱਟ ਗਿਣਤੀਆਂ ਨੇ, ਸਿੱਖ, ਮੁਸਲਮ, ਈਸਾਈ, ਐਸਸੀ, ਓਬੀਸੀ, ਜੈਨੀ, ਬੋਧੀ, ਜਿੰਨੀਆਂ ਵੀ ਘੱਟ ਗਿਣਤੀਆਂ ਨੇ ਜਿਹਨੂੰ ਸਰਕਾਰ ਮਾਰ ਰਹੀ ਆ, ਅਸੀਂ ਉਹ ਸਾਰੇ ਨੁਮਾਇੰਦਿਆਂ ਨੂੰ ਬੁਲਾਇਆ ਇੱਥੇ, ਤੇ ਤਾਂ ਕਿ ਜਿਹੜਾ ਕਾਨੂੰਨ ਆ ਸੰਵਿਧਾਨ ਦੇ ਮੁਤਾਬਕ ਬੰਦੀ ਸਿੰਘਾਂ ਦੀ ਰਿਹਾਈ ਅੱਜ ਤੋਂ 15 ਸਾਲ ਪਹਿਲਾਂ ਹੋਣੀ ਚਾਹੀਦੀ ਸੀ। ਕਾਨੂੰਨ ਨੂੰ ਕਿਹਨੇ ਤੋੜਿਆ? ਸਰਕਾਰਾਂ ਨੇ ਤੋੜਿਆ, ਸਰਕਾਰਾਂ ਹੀ ਹੁਣ ਤੋੜ ਰਹੀਆਂ ਨੇ। ਅਸੀਂ ਕਾਨੂੰਨ ਦੇ ਜਾਬਤੇ ਦੇ ਵਿੱਚ ਆ। ਇਸ ਕਰਕੇ ਇੱਕ ਅਨੋਖੀ ਮਹਾਪੰਚਾਇਤ 25 ਜਨਵਰੀ ਨੂੰ ਹੋ ਰਹੀ ਆ। ਉਹਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਭਾਰਤ ਦੇ ਲੀਡਰ ਨੇ, ਜੇ ਬਾਮਸੇਫ ਵੱਲੋਂ ਬਾਮਨ ਮੇਸਰਾਮ ਜੀ, ਉਹ ਵੀ ਪਹੁੰਚ ਰਹੇ ਨੇ, ਤੇ ਜਿਹੜੇ ਕਿਸਾਨੀ ਮੋਰਚੇ ਦੇ ਵਿੱਚ ਬਹੁਤ ਵੱਡੀ ਸੇਵਾ ਦੀ ਭੂਮਿਕਾ ਨਿਭਾਈ ਜਿਨ੍ਹਾਂ ਨੇ, ਰਾਮ ਸਿੰਘ ਰਾਣਾ ਗੋਲਡਨ ਹੱਟ ਵਾਲੇ, ਉਹਨਾਂ ਨੇ ਵੀ ਪਹੁੰਚਣਾ ਹੈ। ਤੇ ਹੋਰ ਵੀ ਜਿਹੜੇ ਇੱਕ ਤਾਮਿਲਨਾਡੂ ਦੇ ਵਿੱਚੋਂ ਜਗਜੀਵਨ ਸਿੰਘ ਜੀ ਮਾਹਲਾ, ਜਗਜੀਵਨ ਮਾਹਲਾ, ਉਹ ਵੀ ਇਸ ਜਿਹੜੀ ਮਹਾਪੰਚਾਇਤ ਦੇ ਵਿੱਚ ਪਹੁੰਚਣਗੇ। ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਸੰਤ ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲੇ, ਸੰਤ ਬਾਬਾ ਕਸ਼ਮੀਰਾ ਸਿੰਘ ਜੀ ਅਲੌਰਾਂ ਵਾਲੇ, ਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਮਹਿਮੂਦ ਪ੍ਰਾਚਾ ਜੀ, ਉਹ ਵੀ ਇਸ ਜਿਹੜੀ ਪੰਚਾਇਤ ਦੇ ਵਿੱਚ ਪਹੁੰਚਣਗੇ। ਡਾਕਟਰ ਰੀਤੂ ਸਾਡੇ ਨਾਲ ਬੈਠੇ ਨੇ, ਬਾਈ ਲੱਖਾ ਸਿਧਾਣਾ ਜੀ ਹੋਣੀ ਸਾਡੇ ਨਾਲ ਬੈਠੇ ਨੇ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ, ਬਲਜੀਤ ਸਿੰਘ ਜੀ ਭਾਊ, ਬੈਰੋਂਪੁਰ ਸਾਹਿਬ, ਕਾਲਾ ਸਿੰਘ ਜੀ, ਹੋਰ ਜਥੇਦਾਰ ਪ੍ਰਗਟ ਸਿੰਘ ਜੀ, ਬਹੁਤ ਸਾਰੀਆਂ ਸ਼ਖਸੀਅਤ ਸਾਡੇ ਨਾਲ ਸ਼ਾਮਲ ਨੇ।
ਬਾਬਾ ਧੀਰਾ ਸਿੰਘ ਜੀ ਜਥੇਦਾਰ ਤਰਨਾ ਦਲ ਕਪੂਰਥਲਾ ਵਾਲੇ ਤੇ ਬਾਈ ਜਗਦੀਪ ਰੰਧਾਵਾ ਸਾਹਿਬ, ਉਹ ਵੀ ਆਏ ਹੋਏ ਨੇ। ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਇੱਥੇ ਸ਼ਾਮਲ ਨੇ ਤੇ ਆਪ ਸਾਰੇ ਵਿਚਾਰ ਕਰਨੇ ਨੇ, ਸਾਰੇ ਦੱਸਣਗੇ ਆਪ ਜੀ ਨੂੰ। ਮੈਂ ਸਾਰੀਆਂ ਸੰਗਤਾਂ ਨੂੰ, ਪੰਜਾਬ ਦੀਆਂ ਨੂੰ, ਹਰਿਆਣੇ ਦੀਆਂ ਨੂੰ ਤੇ ਹਰਿਆਣੇ ਦੀ ਜਿਹੜੀ ਖਾਪ ਪੰਚਾਇਤ ਆ, ਖਾਪਾਂ ਦੇ ਜਿਹੜੇ ਮੁਖੀ ਨੇ, ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਵੀ ਇੱਥੇ ਪਹੁੰਚਣਗੇ। ਉਹਨਾਂ ਵਿੱਚ ਮਨੋਜ ਸਿੰਘ ਦੂਹਨ, ਦੀਪਕ ਫੌਜੀ ਜੀ ਹੋਣੀ, ਹੋਰ ਬਹੁਤ ਸਾਰੇ ਜਿਹੜੇ ਨੁਮਾਇੰਦੇ ਨੇ ਹਰਿਆਣੇ ਦੇ, ਉਹ ਵੀ ਪਹੁੰਚ ਰਹੇ ਨੇ। ਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਆਓ ਇਸ ਮਹਾ ਪੰਚਾਇਤ ਦਾ ਆਪਾਂ ਹਿੱਸਾ ਬਣੀਏ ਉਹਨਾਂ ਬੰਦੀ ਸਿੰਘਾਂ ਦੇ ਲਈ ਜਿਹੜੇ ਸਰਕਾਰ ਨੇ ਜ਼ਬਰਦਸਤੀ ਧੱਕੇ ਨਾਲ ਅੰਦਰ ਬੰਦ ਕੀਤੇ ਹੋਏ ਨੇ, ਕਿਉਂਕਿ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ, 30 ਸਾਲ ਹੋ ਗਏ, 35 ਸਾਲ ਹੋ ਗਏ। ਇਸ ਲਈ ਉਹਨਾਂ ਦੀ ਰਿਹਾਈ ਕਰਾਉਣ ਵਾਸਤੇ ਇੱਕ ਵੱਡਾ ਹੰਭਲਾ ਮਾਰੀਏ। ਆਪਾਂ ਬਹੁਤ ਸਾਰੇ ਮੋਰਚੇ ਚੱਲ ਰਹੇ ਨੇ, ਕਿਸਾਨੀ ਮੋਰਚਾ ਚੱਲਦਾ, ਹੋਰ ਵੀ ਬਹੁਤ ਸਾਰੇ ਚੱਲ ਰਹੇ ਨੇ, ਪਰ ਇਹ ਮੋਰਚਾ 2 ਸਾਲ ਤੋਂ ਲਗਾਤਾਰ ਚੱਲ ਰਿਹਾ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਸੈਂਟਰ ਸਰਕਾਰ ਤੱਕ, ਤਾਂ ਕਿ ਉਹਨਾਂ ਦੇ ਬੋਲੇ ਕੰਨਾਂ ਤੱਕ ਇਹ ਮੋਰਚੇ ਦੀ ਆਵਾਜ਼ ਪਹੁੰਚੇ, ਬੰਦੀ ਸਿੰਘਾਂ ਦੀ ਰਿਹਾਈ ਹੋਵੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਆਓ 25 ਤਰੀਕ ਨੂੰ ਵਹੀਰਾਂ ਘੱਤ ਕੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਚੰਡੀਗੜ੍ਹ ਪਹੁੰਚ ਕੇ ਹਾਜ਼ਰੀਆਂ ਲਗਵਾਓ, ਇਸ ਮੁਹਿੰਮ ਦਾ ਹਿੱਸਾ ਬਣੋ। ਸਾਡੇ ਕਰਕੇ ਨਹੀਂ ਤੁਸੀਂ ਆਉਣਾ, ਤੁਸੀਂ ਆਉਣਾ ਬੰਦੀ ਸਿੰਘਾਂ ਦੇ ਪਿਆਰ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ ਬੇਅਦਬੀਆਂ ਦਰਦ ਲੈ ਕੇ ਆਉਣਾ। ਜਿਹਦੇ ਮਨਾਂ ਦੇ ਵਿੱਚ ਦਰਦ ਹੈ, ਬੰਦੀ ਸਿੰਘਾਂ ਪ੍ਰਤੀ ਪਿਆਰ ਆ, ਉਹ ਪਿੱਛੇ ਨਹੀਂ ਹਟੂਗਾ, ਉਹ ਜ਼ਰੂਰ ਵਹੀਰਾਂ ਘੱਤ ਕੇ 25 ਜਨਵਰੀ ਨੂੰ ਇੱਥੇ ਪਹੁੰਚਣਗੇ। ਤੇ ਹੁਣ ਬਾਈ ਲੱਖਾ ਜੀ ਆਪ ਜੀ ਨਾਲ ਵਿਚਾਰ ਕਰਨਗੇ, ਫਿਰ ਬਾਬਾ ਕੁਲਵਿੰਦਰ ਸਿੰਘ ਜੀ ਹੋਣੀ, ਡਾਕਟਰ ਨੀਤੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਮੁੱਚੇ ਦਲ ਪੰਥ ਵੱਲੋਂ, ਕੌਮੀ ਇਨਸਾਫ ਮੋਰਚਾ ਟੀਮ ਵੱਲੋਂ 25 ਜਨਵਰੀ ਨੂੰ ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ, ਜਿਸ ਮੋਰਚੇ ਨੂੰ ਅੱਜ 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, 2 ਸਾਲ ਤੋਂ ਵੀ 10-12 ਦਿਨ ਲੰਘ ਗਏ ਆ। ਲਗਾਤਾਰ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਹੋਈਆਂ ਬੇਅਦਬੀਆਂ ਨੂੰ ਲੈ ਕੇ ਜਾਂ ਹੋਰ ਮਸਲਿਆਂ ਨੂੰ ਲੈ ਕੇ ਲਗਾਤਾਰ ਇਹ ਮੋਰਚਾ ਸਰਗਰਮ ਆ। ਇਸ ਤਰ੍ਹਾਂ ਬਾਬਾ ਰਾਜਾ ਜੀ ਨੇ ਦੱਸਿਆ ਕਿ ਵੱਖ-ਵੱਖ ਦਲ ਪੰਥ, ਘੱਟ ਗਿਣਤੀਆਂ, ਜਿਨ੍ਹਾਂ ਤੇ ਵੀ ਇਸ ਵੇਲੇ ਜ਼ੁਲਮ ਹੋ ਰਿਹਾ, ਉਹ ਸਾਰੇ ਇੱਥੇ ਪਹੁੰਚ ਰਹੇ ਆ। ਅਸੀਂ ਸਮੁੱਚੀ ਸਿੱਖ ਸੰਗਤ ਨੂੰ, ਘੱਟ ਗਿਣਤੀਆਂ ਨੂੰ ਜਾਂ ਜਿਹੜੇ ਵੀ ਪੀੜਤ ਨੇ, ਸਾਰੀਆਂ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ 25 ਤਰੀਕ ਨੂੰ ਇੱਕ ਮਹਾ ਪੰਚਾਇਤ, ਵੱਡਾ ਇਕੱਠ ਇਸ ਕੌਮੀ ਇਨਸਾਫ ਮੋਰਚੇ ਕੀਤਾ ਜਾ ਰਿਹਾ। ਹੁੰਮ ਹੁਮਾ ਕੇ ਪਹੁੰਚੋ। ਪਹੁੰਚਣ ਦੀ ਕਿਉਂ ਲੋੜ ਹੈ? ਜਿਹਨੂੰ ਹਲੇ ਵੀ ਇਹ ਲੱਗਦਾ ਕੋਈ ਭਰਮ ਭੁਲੇਖਾ, ਕੋਈ ਸ਼ੱਕ ਹੈ ਕਿ ਸਾਨੂੰ ਕੁਝ ਨਹੀਂ ਹੋਣਾ, ਇਹ ਤਾਂ ਉਹੀ ਲੋਕ ਸੀ ਜਿਹੜੇ ਕਿਸੇ ਕਾਰਨਾਂ ਕਰਕੇ ਪਿਛਲੇ 30 30 40 40 ਸਾਲ ਤੋਂ ਬੰਦ ਨੇ, ਕਿਸੇ ਕਾਰਨਾਂ ਕਰਕੇ ਨਹੀਂ, ਉਹ ਸਾਡੇ ਕਰਕੇ, ਸਾਡੀਆਂ ਨਸਲਾਂ ਖਾਤਰ, ਸਾਡੇ ਪੰਜਾਬ ਖਾਤਰ, ਸਾਡੀ ਕੌਮ ਖਾਤਰ ਜਿਨ੍ਹਾਂ ਦੇ ਅੰਦਰ ਦਰਦ ਸੀ, ਉਹ ਸਜ਼ਾ ਪੂਰੀ ਹੋਣ ਤੋਂ ਬਾਅਦ ਦੁੱਗਣੀ ਸਜ਼ਾ ਕੱਟ ਕੇ ਵੀ ਹਲੇ ਅੰਦਰ ਹੈ। ਤੇ ਅਗਲੀ ਜਿਹੜੀ ਗੱਲ ਸਾਡੇ ਧਿਆਨ ਕਰਨ ਵਾਲੀ ਹੈ ਕਿ ਹੁਣ ਤਾਂ ਕਾਨੂੰਨ ਵੀ ਹੋਰ ਖਤਰਨਾਕ ਬਣਾਤੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਬੰਦਾ, ਜਿਹੜਾ ਵੀ ਕੋਈ ਇੱਕ ਵੀ ਇਨਸਾਨ, ਇਹ ਨਹੀਂ ਵੀ ਕੋਈ ਸੰਗਠਨ, ਕੋਈ ਜਥੇਬੰਦੀ ਕੋਈ ਕਿਸੇ ਮੋਰਚੇ ਨੂੰ ਲਾਊਗੀ ਜਾਂ ਕੋਈ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰੂ ਤਾਂ ਹੀ ਕੋਈ ਕਾਰਵਾਈ ਕਰਨਗੇ। ਹੁਣ ਇਹਨਾਂ ਨੇ ਧਾਰਾ 113 ਜਿਹੜੀ ਰੱਖੀ ਹੈ, ਇੱਕ ਵੀ ਬੰਦਾ ਕੋਈ ਸਰਕਾਰ ਦੀ ਆਲੋਚਨਾ ਕਰਦਾ ਹੈ, ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਬੋਲਦਾ, ਉਹਨੂੰ ਜਦੋਂ ਮਰਜ਼ੀ ਚੱਕ ਕੇ ਅੱਤਵਾਦੀ ਐਲਾਨ ਦੇਣਗੇ। ਇੱਕ ਬੰਦੇ ਨੂੰ ਧਾਰਾ 113 ਲਾ ਕੇ ਚੱਕ ਕੇ ਅੰਦਰ ਸੁੱਟ ਦੇਣਗੇ, ਕੋਈ ਸੁਣਵਾਈ ਨਹੀਂ ਹੋਣੀ। ਆਪਾਂ ਦੇਖ ਹੀ ਰਹੇ ਹਾਂ, ਪਹਿਲਾਂ ਐਨਐਸਏ ਦੇ ਵੀ ਸਾਡੇ ਨੌਜਵਾਨ ਚੱਕ ਕੇ ਅੰਦਰ ਕੀਤੇ, ਹੁਣ ਅੰਦਰ ਬੈਠਿਆਂ ਦੇ ਯੂਏਪੀਏ ਲਾਤੀ। ਤੁਸੀਂ ਹੋਰ ਦੇਖੋ, ਮੋਦੀ ਜਦੋਂ ਫਿਰੋਜ਼ਪੁਰ ਆਇਆ, ਕਿਸਾਨਾਂ ਨੇ ਉਹਦਾ ਵਿਰੋਧ ਕੀਤਾ, ਮੋਦੀ ਆਪਦੇ ਕਾਰਨਾਂ ਕਰਕੇ ਵਾਪਸ ਚਲਾ ਗਿਆ, ਇਹ ਸਾਰਿਆਂ ਨੂੰ ਪਤਾ। ਪਰ ਉਹਨਾਂ ਉਸ ਸਮੇਂ ਦੇ ਕੁਲਗੜ੍ਹੀ ਥਾਣੇ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਮੁਕੱਦਮਾ ਦਰਜ ਹੋਇਆ ਕਿਸਾਨਾਂ ਦੇ ਉੱਤੇ, ਤੇ ਉਹ ਮੁਕੱਦਮੇ ਦੇ ਵਿੱਚ ਮਾਮੂਲੀ ਜਿਹੀਆਂ ਧਾਰਾ ਲੱਗੀਆਂ ਸੀਗੀਆਂ। ਹੁਣ ਉਹ ਮੁਕੱਦਮੇ ਦੇ ਵਿੱਚ ਸੈਂਟਰ ਦਾ ਹੱਥ ਠੋਕਾ ਬਣ ਕੇ ਭਗਵੰਤ ਮਾਨ ਨੇ ਵੀ 307 ਜਿਹੜੀ ਹੁਣ ਧਾਰਾ ਬਦਲ ਗਈ ਆ, ਇਰਾਦਾ ਕਤਲ ਦੀ ਧਾਰਾ, ਇਰਾਦਾ ਕਤਲ ਦੀ ਧਾਰਾ ਉਹਦੇ ਵਿੱਚ ਜੋੜ ਦਿੱਤੀ ਗਈ ਆ ਤੇ ਵਾਰੰਟ ਜਿਹੜੇ ਉਹਨਾਂ ਕਿਸਾਨਾਂ ਦੇ ਕੱਢ ਦਿੱਤੇ ਗਏ ਆ। ਯਾਨੀ ਇੱਥੇ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਣਾ। ਜੇ ਸਾਨੂੰ ਲੱਗਦਾ ਵੀ ਇੱਥੇ ਲੜਨ ਵਾਲੀਆਂ ਧਿਰਾਂ, ਸੰਘਰਸ਼ ਕਰਨ ਵਾਲੀਆਂ ਧਿਰਾਂ ਨੂੰ ਇਹ ਟਾਰਗੇਟ ਕਰਨਗੇ, ਇੱਥੇ ਜਿਹੜਾ ਬੰਦਾ ਤੁਹਾਡੇ ਸਾਹ ਲੈਣ ਤੇ ਵੀ ਟੈਕਸ ਲੱਗਣੇ ਆ, ਤੁਹਾਡੇ ਪਾਣੀਆਂ ਦੇ ਟੈਕਸ, ਤੁਹਾਡੀਆਂ ਹਵਾਵਾਂ ਦੇ ਟੈਕਸ, ਧਰਤੀ ਦੇ ਟੈਕਸ, ਕੁੱਲ ਚੀਜ਼ ਤੇ ਆਪਾਂ ਅੱਜ ਦੇਖ ਰਹੇ ਹਾਂ ਵੀ ਇਹ ਹਮਲਾ ਜਿਹੜਾ ਹੋ ਰਿਹਾ ਇਤਿਹਾਸ ਤੇ, ਬੋਲੀ ਤੇ, ਨੌਜਵਾਨੀ ਤੇ, ਨਸ਼ਿਆਂ ਦੇ ਨਾਲ, ਇਹ ਸਾਰੇ ਹਮਲੇ ਸਾਡੇ, ਇਹ ਅੱਗ ਜਿਹੜੀ ਲਾਈ ਹੋਈ ਆ, ਜਿਸ ਤਰੀਕੇ ਨਾਲ ਸਾਨੂੰ ਉਹ ਮਾਰਨਾ, ਦੱਬਣਾ, ਕੁਚਲਣਾ ਚਾਹੁੰਦੇ ਆ, ਅੱਗ ਹਰ ਇੱਕ ਦੇ ਘਰੇ ਪਹੁੰਚਣੀ ਆ ਭਰਾਵੋ। ਸੋ ਮੇਰੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਅਪੀਲ ਹੈ ਕਿ 25 ਜਨਵਰੀ ਨੂੰ ਵੱਡੀ ਗਿਣਤੀ ਦੇ ਵਿੱਚ, ਜਿਵੇਂ ਆਪਾਂ ਪਿੱਛੇ ਹੁਣ ਖਨੌਰੀ ਬਹੁਤ ਵੱਡਾ ਇਕੱਠ ਹੋਇਆ ਸੀਗਾ, ਜਾਂ ਉਦੋਂ ਪਹਿਲਾਂ ਵੀ ਪਾਣੀਆਂ ਦੇ ਮੋਰਚੇ ਜਾਂ ਇੱਥੇ ਬਹੁਤ ਵੱਡੇ ਇਕੱਠ ਆਪਾਂ ਕਈ ਵਾਰੀ ਕੀਤੇ ਆ। ਸੋ ਦੁਬਾਰਾ ਆਪਾਂ ਨੂੰ ਰੂਹ ਫੂਕਣ ਦੀ ਲੋੜ ਹੈ ਮੋਰਚੇ ਦੇ ਵਿੱਚ, ਤੇ ਇਹ ਰੂਹ ਫੂਕੀ ਜਾਣੀ ਤੁਹਾਡੇ ਇਕੱਠ ਨਾਲ, ਤੁਹਾਡੇ ਏਕੇ ਨਾਲ, ਤੁਹਾਡੀ ਗਿਣਤੀ ਦੇ ਨਾਲ। ਸੋ ਭਰਾਵੋ, ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਜਿਹੜੇ ਸਾਡੀ ਖਾਤਰ ਆਪਣੀਆਂ ਭਰ ਜਵਾਨੀਆਂ ਜੇਲ੍ਹ 'ਚ ਗਏ ਸੀਗੇ ਤੇ ਅੱਜ ਬਜ਼ੁਰਗ ਹੋ ਚੁੱਕੇ ਆ, ਪਰ ਹੌਸਲਾ ਨਹੀਂ ਹਾਰਿਆ। ਕਈਆਂ ਦੇ ਪਰਿਵਾਰ ਮਗਰੋਂ ਖਤਮ ਹੋ ਗਏ, ਘਰ ਉੱਜੜ ਗਏ, ਘਰਾਂ ਦੇ ਵਿੱਚ ਚੁੱਲ੍ਹਿਆਂ 'ਚ ਘਾਹ ਉੱਗ ਆਏ, ਜਾਇਦਾਦਾਂ ਜ਼ਮੀਨਾਂ ਸਰਕਾਰਾਂ ਨੇ ਕੁਰਕ ਕਰਤੀਆਂ, ਉਹ ਸਾਡੀ ਖਾਤਰ ਬੈਠੇ ਨੇ। ਸੋ ਸਾਡਾ ਵੀ ਫਰਜ਼ ਬਣਦਾ ਹੈ ਵੀ 25 ਤਰੀਕ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਹੁੰਮ ਹੁਮਾ ਕੇ ਪਹੁੰਚੀਏ।
ਲੋ, ਆਖਰਕਾਰ ਨਿਹੰਗ ਜਥੇਬੰਦੀਆਂ ਦੇ ਵੱਲੋਂ ਵੀ ਕਰ ਦਿੱਤਾ ਵੱਡਾ ਐਲਾਨ। ਕੌਮੀ ਇਨਸਾਫ ਮੋਰਚੇ ਦੇ ਵਿੱਚ 25 ਤਰੀਕ ਨੂੰ ਹੋਵੇਗਾ ਵੱਡਾ ਇਕੱਠ। ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਨਿਹੰਗ ਸਿੰਘਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਜਦੋਂ ਨਿਹੰਗ ਜਥੇਬੰਦੀਆਂ ਇਕੱਠੀਆਂ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਨ ਦੇ ਲਈ ਜਾ ਰਹੀਆਂ ਸੀ, ਤਾਂ ਉਦੋਂ ਪੰਜਾਬ ਪੁਲਿਸ ਦੇ ਵੱਲੋਂ ਹੰਝੂ ਗੈਸ ਦੇ ਗੋਲੇ ਛੱਡੇ ਗਏ, ਪਾਣੀ ਦੀਆਂ ਬੁਛਾੜਾਂ ਮਾਰੀ ਗਈਆਂ ਤੇ ਉਸ ਤੋਂ ਇਲਾਵਾ ਤਸ਼ੱਦਦ ਕੀਤਾ ਗਿਆ। ਤੇ ਅੱਜ ਫਿਰ ਤੋਂ ਨਿਹੰਗ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਤੇ ਅਹਿਮ ਐਲਾਨ ਕਰ ਦਿੱਤਾ, ਜਿਸ ਤੋਂ ਬਾਅਦ ਸਰਕਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਆਖਰ ਕਿਹੜਾ ਵੱਡਾ ਐਲਾਨ ਕੀਤਾ, ਤੁਹਾਨੂੰ ਨਿਹੰਗ ਜਥੇਬੰਦੀਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ।